ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ kajandhillon। Finally ਇੱਕ ਕਲਾਕਾਰ ਮੰਨ ਗਿਆ, Kulwinder billa। Kulwinder billa ਨੇ ਇਹ ਪੋਸਟ ਪਾ ਦਿੱਤੀ ਹੈ ਕਿ ਅਸੀਂ ਸਿੰਗਰਾਂ ਨੇ ਜਿਹੜਾ ਹੈ ਉਹ ਨਸ਼ਾ ਇੰਨਾ ਪ੍ਰਮੋਟ ਕਰ ਦਿੱਤਾ ਹੈ, ਫੀਮ ਇੰਨੀ ਪ੍ਰਮੋਟ ਕਰ ਦਿੱਤੀ ਹੈ ਕਿ ਹਰ ਬੰਦਾ ਸਾਡੇ ਵੱਲ ਵੇਖ ਕੇ ਹੁਣ ਨਸ਼ੇ ਕਰਨ ਲੱਗ ਗਿਆ ਹੈ। ਤੇ ਪਤਾ ਉਦੋਂ ਲੱਗੂਗਾ ਜਦੋਂ ਸਾਡੇ ਬੱਚੇ ਜਾਂ ਸਿੰਗਰਾਂ ਦੇ ਬੱਚੇ ਇਹ ਨਸ਼ਾ ਕਰਨ ਲੱਗ ਗਏ। ਚਲੋ ਕੋਈ ਤੇ ਮੰਨਿਆ ਭਾਊ, ਠੀਕ ਆ। ਵੈਸੇ ਗੱਲ ਇਹ ਆ ਵੀ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀ ਜਿਹੜੇ ਸਿੰਗਰ ਆ, ਐਕਟਰ ਆ, ਇਹ ਜਸਟ ਫੇਕ ਹੁੰਦੇ, ਇਹ ਗਾਣਿਆਂ ਦੇ ਵਿੱਚ ਹੀ ਐਕਸ਼ਨ ਕਰਦੇ ਆ। ਫੋਰ ਐਗਜ਼ਾਮਪਲ ਹੁਣ ਮਨਕੀਰਤ ਔਲਖ ਹੀ ਵੇਖ ਲਓ, ਉਹ ਗਾਣੇ ਉਹਦੇ ਇੱਦਾਂ ਵੀ ਰਫਲਾਂ ਵਾਲੇ, ਬੰਦੂਕਾਂ ਵਾਲੇ, ਬੰਦਾ ਮਾਰ ਦਾਂਗੇ, ਚੱਕ ਦਾਂਗੇ, ਪਰ ਉਹ ਡਰਦਾ ਇਕੱਲਾ ਬਾਹਰ ਨਹੀਂ ਜਾਂਦਾ। ਇਹ ਸੱਚਾਈ ਆ। ਪ੍ਰੇਮ ਢਿੱਲੋਂ ਦੇ ਗਾਣੇ ਤੁਸੀਂ ਵੇਖਿਆ ਨਾ, ਉਹ ਕਿੱਦਾਂ ਸੀ ਉਹ ਗੋਲੀ ਮਹਿੰਗੀ ਬੰਦੇ ਟਕੇ ਦੇ ਰਕਾਨੇ, ਅਤੇ ਜਦੋਂ ਸਟੇਜਾਂ 'ਤੇ ਚਪੇੜਾਂ ਵੱਜਦੀਆਂ ਫਿਰ ਪਿੱਛੇ ਕਿਉਂ ਜਾਂਦੇ। ਇਹ ਗੱਲ ਇਹ ਆ ਵੀ ਜਦੋਂ ਸਟੇਜ 'ਤੇ ਉਹਦੇ ਪ੍ਰੇਮ ਢਿੱਲੋਂ ਦੇ ਚਪੇੜਾਂ ਵੱਜੀਆਂ ਸੀ ਅਤੇ ਫਿਰ ਭੱਜ ਗਿਆ ਸੀ ਉਹ, ਫਿਰ ਰੁਕਦਾ ਉੱਥੇ। ਤੋ ਕੀ ਆਂਦੇ ਨਾ ਵੀ ਹੱਥ ਦੀਆਂ ਦਿੱਤੀਆਂ ਅਤੇ ਮੂੰਹ ਨਾ ਖੋਲ੍ਹਣੀਆਂ ਪੈ ਰਹੀਆਂ ਕਈਆਂ ਨੂੰ, ਕਿਉਂਕਿ ਹੁਣ ਤੁਹਾਨੂੰ ਪਤਾ ਵਾ ਫੇਮ ਹੋਰ ਵੀ ਬੜੇ ਹੈਗੇ। ਮਾਸਟਰ ਸਲੀਮ ਨੂੰ ਕਿਉਂ ਨਹੀਂ ਕੋਈ ਧਮਕੀ ਆਉਂਦੀ? ਮਾਸਟਰ ਸਲੀਮ ਦੀ ਆਵਾਜ਼ ਵਰਗੀ ਆਵਾਜ਼ ਹੈਗੀ ਕਿਤੇ? ਹਰਭਜਨ ਮਾਨ ਹੋਣੀ ਹੈਗੇ, ਗੁਰਦਾਸ ਮਾਨ ਹੋਣੀ ਹੈਗੇ ਆ। ਸੋ ਜਿਨ੍ਹਾਂ ਨੇ ਨਸ਼ੇ, ਜਿਨ੍ਹਾਂ ਨੇ ਪੰਗੇ ਲਏ ਆ, ਫਿਰ ਉਹਨਾਂ ਨੂੰ ਆਉਣੀਆਂ ਹੀ ਆਉਣੀਆਂ ਧਮਕੀਆਂ। ਅਤੇ ਪਰ ਕੁਲਵਿੰਦਰ ਬਿੱਲੇ ਯਾਰ ਵਾਕਈ ਸਹੀ ਗੱਲ, ਤੇਰੇ ਗਾਣੇ ਵੈਸੇ ਵਧੀਆ ਹੁੰਦੇ ਆ, ਮੇਰਾ ਦੇਸ ਹੋਵੇ ਪੰਜਾਬ। ਪਰ ਜਿੱਦਾਂ ਮਰਜ਼ੀ ਆ, ਗੱਲ ਤਾਂ ਕੁਲਵਿੰਦਰ ਬਿੱਲੇ ਨੇ ਸਹੀ ਕਹੀ ਆ ਵੀ ਅਸੀਂ ਨਸ਼ਾ ਬਹੁਤ ਪ੍ਰਮੋਟ ਕੀਤਾ। ਪਹਿਲੋਂ ਗਾਣੇ ਹੁੰਦੇ ਸੀ ਨਾ ਯਾਰ, ਜਿੱਦਾਂ ਬਿੰਦਰਖੀਆ ਸਾਹਿਬ ਦੇ ਗਾਣੇ ਵੀ ਸੀ, ਸ਼ਮਸ਼ੇਰ ਸੰਧੂ ਨੇ ਏਡੇ ਵਧੀਆ ਗਾਣੇ ਲਿਖੇ। ਮਤਲਬ ਇੱਕ ਮੁਟਿਆਰ ਦੀ ਜਿਹੜੀ ਤਾਰੀਫ ਕਰ ਦੇਣੀ ਜਾਂ ਧੋਖਾ ਮਿਲ ਗਿਆ ਜਾਂ ਜਿੱਦਾਂ ਉਹ ਲਾਈਨਾਂ ਲਿਖਦੇ ਸੀ। ਇਹ ਲਾਈਨਾਂ ਨਹੀਂ ਲਿਖਦੇ, ਇਹ ਲਿਖਦੇ ਆ ਮਤਲਬ ਮੰਨ ਲਓ ਕਿਸੇ ਨੇ ਕੁਝ ਕਹਿ ਤਾ, ਉਹਦੇ ਖਿਲਾਫ ਹੀ ਲਿਖਣੇ ਸ਼ੁਰੂ ਕਰ ਦਿੱਤੇ। ਬੜਾ ਮੈਂ ਨਾ ਕੰਮ ਗਾਣੇ 'ਤੇ ਸਹੀ ਗੱਲ ਹੈ, ਉਹ ਬਸ ਇਹੋ ਹੀ ਆ ਵੀ ਉਹਨੇ ਉਹਨੂੰ ਗਾਲ ਕੱਢਤੀ, ਉਹਨੇ ਉਹਨੂੰ ਗਾਲ ਕੱਢਤੀ। ਪਰ ਜੋ ਮਰਜ਼ੀ ਕਹਿ ਲਓ, ਸਿੰਗਿੰਗ ਹੈਗੀ ਹਰਭਜਨ ਮਾਨ ਹੋਣਾ ਦੀ, ਗੁਰਦਾਸ ਮਾਨ ਹੋਣਾ ਦੀ, ਮਾਸਟਰ ਸਲੀਮ ਹੋਣਾ ਦੀ, ਕੰਵਰ ਗਰੇਵਾਲ ਹੋਣਾ ਦੀ, ਰਾਜਵੀਰ। ਆਹ ਨਵੇਂ ਮੁੰਡੇ ਵੀ ਬੜੇ ਵਧੀਆ ਵਾ, ਨਿਰਵੈਰ ਪੰਨੂ ਹੋਣੀ ਹੈ ਨਾ, ਉਹਨਾਂ ਦੀ ਆਵਾਜ਼ ਬੜੀ ਵਧੀਆ, ਹਿੰਮਤ ਸੰਧੂ ਦੀ ਆਵਾਜ਼ ਬੜੀ ਵਧੀਆ ਵਾ। ਪਰ ਜਿਹੜੇ ਫੁਕਰੇ ਆ ਅਤੇ ਉਹ ਤੁਹਾਨੂੰ ਪਤਾ ਹੀ ਆ ਕਿਹੜੇ ਕਿਹੜੇ ਫੁਕਰੇ ਆ। ਸੋ ਮੈਂ ਮੇਰੀ ਗੱਲ ਇਹ ਆ ਵੀ ਸਿਰਫ ਇਹ ਅਸੀਂ ਜੇ ਅਸੀਂ ਕਹਿ ਦਈਏ ਅਸੀਂ ਕੋਈ ਐਕਸ਼ਨ ਕਰਦੇ ਹਾਂ ਜਾਂ ਗਾਣਿਆਂ ਦੇ ਵਿੱਚ ਮਾਡਲਿੰਗ ਕਰਦੇ ਹਾਂ, ਉਹ ਸਿਰਫ ਫੇਕ ਹੁੰਦੀ ਆ। ਇਹ ਆਪਣੇ ਆਈਡਲ ਨਾ ਸਾਨੂੰ ਮੰਨੋ, ਸਿੰਗਰਾਂ ਨੂੰ, ਐਕਟਰਾਂ ਨੂੰ ਆਪਣੇ ਆਈਡਲ ਨਾ ਮੰਨੋ, ਕਿਉਂਕਿ ਇਹ ਸਾਰਾ ਕੁਝ ਫੇਕ ਹੁੰਦਾ ਵਾ। ਸਿਰਫ ਗਾਣੇ ਸੁਣੋ, ਮਿਊਜ਼ਿਕ ਸੁਣੋ। ਇਹ ਫਿਲਮਾਂ ਫੁਲਮਾਂ ਜਿਹੜੀਆਂ ਸਿਰਫ ਮਹਿਕ ਮਨੋਰੰਜਨ ਦਾ ਸਾਧਨ ਹੈ, ਗਾਣੇ ਵੀ ਇਹਨਾਂ 'ਤੇ ਅਮਲ ਨਾ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਹੁਣ ਤੁਸੀਂ ਵੀ ਸਾਰਾ ਕੁਝ ਦੇਖ ਹੀ ਰਹੇ। ਬਾਕੀ ਹੈਟਸ ਆਫ ਕੁਲਵਿੰਦਰ ਬਿੱਲਾ ਲਈ, ਜਿਹੜਾ ਉਹਨੇ ਸਹੀ ਗੱਲ ਕੀਤੀ ਆ, ਬੜੀ ਤਕੜੀ ਗੱਲ ਕੀਤੀ ਆ। ਸੋ ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ। ਸਤਿ ਸ਼੍ਰੀ ਅਕਾਲ।